ਇਹ ਦੇਖੋ, ਇਹ ਕੀ ਹੋ ਰਿਹਾ ਹੈ। ਇਹ ਪੁਲਿਸ ਮੁੰਡਿਆਂ ਤੋਂ ਸੜਕ ਦੇ ਕਿਨਾਰੇ ਬੈਠਕਾਂ ਮਰਵਾ ਰਹੀ ਹੈ ਔਰ ਇਹ ਉਹ ਮੁੰਡੇ ਨੇ ਜਿਹੜੇ ਮੋਟਰਸਾਈਕਲਾਂ ਤੇ ਅੱਜ ਹੋਲੀ ਮਨਾਉਣ ਨਿਕਲੇ ਸੀ। ਕੀ ਪੁਲਿਸ ਠੀਕ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ? ਇਹਦੇ ਬਾਰੇ ਦੋ ਵਿਚਾਰ ਨੇ। ਕਈ ਤਾਂ ਕਹਿੰਦੇ ਜੀ ਇਹ ਧੱਕਾ ਹੈ, ਇਹ ਗਲਤ ਹੈ, ਪੁਲਿਸ ਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਪਰ ਦੂਜਾ ਵਿਚਾਰ ਹੈ ਕਿ ਇਹ ਇਸੇ ਹੀ ਵਾਹ ਵਾਲੇ ਨੇ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਬੈਠਕਾਂ ਮਰਾਉਣੀਆਂ ਚਾਹੀਦੀਆਂ ਸੀ, ਪੁਲਿਸ ਨੇ ਠੀਕ ਕੀਤਾ। ਤੇ ਮੇਰਾ ਵਿਚਾਰ ਵੀ ਇਹੀ ਹੈ। ਵੇਖੋ, ਹੋਲੀ ਵਾਲਾ ਖੁਸ਼ੀ ਦਾ ਦਿਨ ਹੈ, ਖੁਸ਼ੀ ਮਨਾਓ, ਘਰ ਦੇ ਜੀਆਂ ਨਾਲ ਮਨਾਓ, ਆਂਢੀਆਂ ਗੁਆਂਢੀਆਂ ਨਾਲ ਮਨਾ ਲਓ, ਯਾਰਾਂ ਬੇਲੀਆਂ ਨਾਲ ਮਨਾ ਲਓ। ਪਰ ਇਹ ਕੀ ਨਵੇਂ ਲੱਛਣ ਫੜੇ ਨੇ ਵੀ ਵਿਹਲੜ ਜਿਹੀ ਮੰਡੀਰ ਇਕੱਠੀ ਹੋ ਜਾਂਦੀ ਹੈ ਤੇ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਹੋਲੀ ਹੈ ਹੋਲੀ ਹੈ ਦੇ ਨਾਂ ਦੇ ਉੱਪਰ ਉਹ ਜੀ ਇੱਕ ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਜਣੇ ਚੜ੍ਹ ਜਾਂਦੇ ਨੇ ਤੇ ਫਿਰ 10-15 ਮੋਟਰਸਾਈਕਲਾਂ ਦੀਆਂ ਡਾਰਾਂ ਬਣਾ ਲੈਣਗੇ ਤੇ ਫਿਰ ਜਿਹੜਾ ਵੀ ਰਸਤੇ 'ਚ ਉਹਨਾਂ ਦੇ ਅੜਿੱਕੇ ਚੜ੍ਹ ਗਿਆ, ਰੰਗ ਵਾਲੀਆਂ ਉਹਨਾਂ ਨੇ ਅੱਧੇ ਅੱਧੇ ਗੱਟੇ ਭਰੇ ਹੁੰਦੇ ਨੇ, ਉਹ ਤਾਂ ਭੇੜੀਆਂ ਵਾਂਗੂ ਢਾਹ ਲੈਂਦੇ ਨੇ। ਤੇ ਉਹ ਕੋਈ ਹਸਪਤਾਲ ਜਾ ਰਿਹਾ ਹੈ ਜਾਂ ਕੋਈ ਆਪਦੀ ਡਿਊਟੀ ਤੇ ਜਾ ਰਿਹਾ ਹੈ, ਕੋਈ ਰਿਸ਼ਤੇਦਾਰੀ 'ਚ ਮਿਲਣ ਜਾ ਰਿਹਾ ਹੈ, ਉਹ ਕੁਝ ਨਹੀਂ ਸੁਣਦੇ, ਕੁਝ ਨਹੀਂ ਵੇਖਦੇ ਤੇ ਉਹ ਢਾਹ ਕੇ ਤੇ ਉਹਨੂੰ ਰੰਗ ਦਿੰਦੇ ਨੇ। ਕਈਆਂ ਥਾਵਾਂ ਤੇ ਤਾਂ ਇਹੋ ਜਿਹੇ ਜਿਹੜੇ ਇਹ ਇਕੱਠੇ ਹੋਏ ਨੇ, ਇਹ ਕਿਸੇ ਦੀਆਂ ਜਾਂਦੀਆਂ ਧੀਆਂ ਭੈਣਾਂ ਨੂੰ ਧੱਕੇ ਨਾਲ ਰੰਗ ਲਾਉਣ ਲੱਗ ਜਾਂਦੇ ਨੇ। ਕੀ ਇਹ ਠੀਕ ਹੈ? ਇਹ ਬਿਲਕੁਲ ਨਹੀਂ ਠੀਕ। ਇਹ ਖਰੂਦ ਹੈ, ਇਹ ਹੋਛਾਪਨ ਹੈ। ਕਿਸੇ ਵੀ ਤਿਉਹਾਰ ਨੂੰ, ਖੁਸ਼ੀ ਨੂੰ ਮਨਾਉਣ ਦਾ ਇੱਕ ਤਰੀਕਾ ਹੁੰਦਾ ਹੈ। ਇਹ ਨਹੀਂ ਹੈਗਾ ਵੀ ਤੁਸੀਂ ਮੋਟਰਸਾਈਕਲਾਂ ਤੇ ਡਾਰ ਲਓ ਬਣਾ ਤੇ ਤੁਸੀਂ ਹਰਲ ਹਰਲ ਕਰਦੇ ਫਿਰੋ ਤੇ ਸੜਕਾਂ ਤੇ ਨੰਗਾ ਨਾਚ ਤੁਸੀਂ ਨਚਾਉਂਦੇ ਫਿਰੋ। ਹੁਣ ਤੱਕ ਕਿੰਨੀ ਵੇਰੀ ਹੋਲੀਆਂ ਦੇ ਉੱਪਰ ਇਹੋ ਜਿਹੇ ਮੁੰਡਿਆਂ ਨੇ ਐਕਸੀਡੈਂਟ ਕਰਾਏ ਨੇ ਤੇ ਅੱਜ ਵੀ ਬੜੀਆਂ ਥਾਵਾਂ ਤੇ ਇਹਨਾਂ ਨੇ ਹਾਦਸੇ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਲੱਗਦਾ ਹੈ ਪੁਲਿਸ ਨੂੰ ਅੱਜ ਕੋਈ ਗਲਤ ਕਹੇ ਜਾਂ ਠੀਕ ਕਹੇ, ਪੁਲਿਸ ਨੇ ਬੜੇ ਗਲਤ ਕੰਮ ਕੀਤੇ ਨੇ, ਬੜੀਆਂ ਰਿਸ਼ਵਤਾਂ ਖਾਧੀਆਂ ਨੇ, ਬੜੇ ਝੂਠੇ ਕੇਸ ਬਣਾਏ ਨੇ, ਪਰ ਅੱਜ ਪੁਲਿਸ ਨੇ ਸਹੀ ਕੀਤਾ। ਅੱਜ ਪੁਲਿਸ ਦੀ ਇਸ ਗੱਲ ਦੀ ਮੈਂ ਤੇ ਤਾਰੀਫ ਕਰੂੰਗਾ। ਅੱਜ ਪੁਲਿਸ ਨੇ ਪੂਰੇ ਪੰਜਾਬ ਦੇ ਵਿੱਚ ਡਿਊਟੀ ਕੀਤੀ ਹੈ, ਚੰਗੀ ਕੀਤੀ ਹੈ। ਸਹੀ ਨੂੰ ਸਹੀ ਕਹਿਣਾ ਵੀ ਬਣਦਾ, ਕਿਉਂਕਿ ਦੇਖੋ, ਇਹ ਕੋਈ ਤਰੀਕਾ ਜਿਹੜਾ ਇਹ ਕਰ ਰਹੇ ਨੇ, ਇਹ ਕੋਈ ਹੋਲੀ ਮਨਾਉਣ ਦਾ? ਇਹ ਮਟਰ ਗਸ਼ਤੀ ਹੈ। ਇਹਨੂੰ ਖਰੂਦ ਪਾਉਣਾ ਕਹਿੰਦੇ ਨੇ, ਖੁਸ਼ੀ ਮਨਾਉਣਾ ਨਹੀਂ ਕਹਿੰਦੇ, ਜਿਹੜੇ ਤਰੀਕੇ ਦੇ ਨਾਲ ਇਹ ਕਰ ਰਹੇ ਨੇ। ਹੁਣ ਅੱਗੇ ਪਿੱਛੇ ਹੋਲੀ ਤੋਂ ਬਿਨਾਂ ਤੁਸੀਂ ਦੇਖ ਲਓ, ਮਾਹੌਲ ਇਹ ਬਣ ਗਿਆ ਵੀ ਮੰਡੀਰ, ਪਿਓ ਦੇ ਸਿਰ ਤੇ ਤਾਂ ਕਰਜ਼ਾ ਚੜ੍ਹਿਆ ਹੁੰਦਾ, ਮਾਂ ਪਿਓ ਤਾਂ ਚੀਕੀ ਜਾਂਦਾ ਹੁੰਦਾ ਵੀ ਕਰਜ਼ਾ ਚੜ੍ਹਿਆ ਪਿਆ, ਬੁਰੀ ਹਾਲਾਤ ਆ, ਤੇ ਮੰਡੀਰ ਮਾਂ ਪਿਓ ਦੀ ਸੰਘੀ ਤੇ ਨਹੁੰ ਰੱਖ ਕੇ ਉਹਨਾਂ ਨੂੰ ਮਜਬੂਰ ਕਰਕੇ ਤੇ ਬੁਲਟ ਲੈਂਦੀ ਹੈ।
ਤੇ ਬੁਲਟ ਮੋਟਰਸਾਈਕਲ ਉਹ ਹੈ, ਦੂਜੇ ਮੋਟਰਸਾਈਕਲਾਂ ਦੀ ਜਿੱਥੇ 60-70 ਕਿਲੋਮੀਟਰ 1 ਲੀਟਰ ਨਾਲ ਚੱਲਦੇ ਨੇ, ਉੱਥੇ ਬੁਲਟ 30-32 ਕਿਲੋਮੀਟਰ ਚੱਲਦਾ ਤੇ ਸਵਾਰੀਆਂ ਉਹਦੇ ਤੇ ਵੀ ਦੋ ਪਾਸ ਨੇ। ਤਾਂ ਸਿਰਫ ਫੁਕਰਪੰਥੀ ਦੇ ਲਈ ਬੁਲਟ ਮੋਟਰਸਾਈਕਲ ਲੈਣਾ, ਫਿਰ ਉਹਨੂੰ ਸਲੈਂਸਰ ਪਟਾਕਿਆਂ ਵਾਲਾ ਲਵਾਉਣਾ ਤੇ ਫਿਰ ਸਿਰਫ ਵਿਖਾਵੇ ਲਈ, ਸਿਰਫ ਸ਼ੋਅ ਅਪ ਲਈ ਬੁਲਟ ਦੇ ਪਟਾਕੇ ਮਾਰਨੇ, ਇਹ ਆ ਸਾਡੀ ਅੱਜ ਦੀ ਕੁਝ ਜਵਾਨੀ ਦਾ ਹਾਲ। ਸਾਰੀ ਦਾ ਨਹੀਂ ਮੈਂ ਕਹਿੰਦਾ। ਔਰ ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਹੈ ਕਿ ਪਿਛਲੇ ਕਾਫੀ ਟਾਈਮ ਤੋਂ ਇਹੋ ਜਿਹਾ ਸੱਭਿਆਚਾਰ ਗੀਤਾਂ ਦੇ ਰਾਹੀਂ, ਫਿਲਮਾਂ ਦੇ ਰਾਹੀਂ ਪਰੋਸਿਆ ਗਿਆ ਔਰ ਕਿਤੇ ਨਾ ਕਿਤੇ ਸਿਸਟਮ ਨੇ ਵੀ ਇਹ ਚਾਹਿਆ ਕਿ ਜਵਾਨੀ ਇੱਧਰ ਨੂੰ ਤੁਰੇ। ਇਹੀ ਕਾਰਨ ਹੈ ਇਹੋ ਜਿਹੇ ਗੀਤ, ਇਹੋ ਜਿਹੀਆਂ ਫਿਲਮਾਂ ਚੱਲਣ ਦਿੱਤੀਆਂ ਗਈਆਂ, ਉਹਨਾਂ ਨੂੰ ਉਤਸ਼ਾਹਤ ਕੀਤਾ ਗਿਆ। ਜਿਹੜੇ ਗੀਤ, ਜਿਹੜੀ ਗਾਇਕੀ, ਜਿਹੜੀਆਂ ਫਿਲਮਾਂ ਜਵਾਨੀ ਨੂੰ ਹਵਾ ਦਿੰਦੀਆਂ ਨੇ, ਫੁਕਰੇ ਬਣਾਉਂਦੀਆਂ ਨੇ, ਚੱਕਵੇਂ ਬਣਾਉਂਦੀਆਂ ਨੇ, ਮਤਲਬ ਹਥਿਆਰਾਂ ਦੇ, ਬੁਲਟਾਂ ਦੇ, ਲੰਡੀਆਂ ਜੀਪਾਂ ਦੇ, ਇਹਨਾਂ ਦੇ ਪਿੱਛੇ ਪਾਉਂਦੀਆਂ ਨੇ। ਮੈਨੂੰ ਲੱਗਦਾ ਸਰਕਾਰ ਨੇ ਪਿਛਲੇ ਟਾਈਮ 'ਚ ਇੱਕ ਐਲਾਨ ਕੀਤਾ ਸੀ ਵੀ ਜਿਹੜਾ ਕੋਈ ਹਥਿਆਰਾਂ ਵਾਲੇ ਗੀਤ ਗਾਊਗਾ ਜਾਂ ਗਲਤ ਗੀਤ ਗਾਊਗਾ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਮੈਨੂੰ ਲੱਗਦਾ ਹੈ ਗਾਇਕੀ ਸਿਰਫ ਮਨੋਰੰਜਨ ਨਹੀਂ ਹੁੰਦੀ। ਗਾਇਕੀ ਦੀ ਵਿਧਾ ਕੋਈ ਵੀ ਹੋਵੇ, ਚਾਹੇ ਉਹ ਕਵਿਸ਼ਰੀ ਹੋਵੇ, ਚਾਹੇ ਉਹ ਉਂਝ ਗੀਤ ਹੋਣ, ਚਾਹੇ ਉਹ ਕਵਿਤਾ ਹੋਵੇ, ਹਰ ਇੱਕ ਤਰੀਕਾ ਜਿਹੜਾ ਗਾਇਕੀ ਦਾ ਹੈ, ਉਹ ਦਿਮਾਗਾਂ ਤੇ ਸਿੱਧਾ ਅਸਰ ਕਰਦਾ ਹੈ। ਜਿਹੜੀਆਂ ਚੰਗੀਆਂ ਕਵਿਸ਼ਰੀਆਂ ਨੇ, ਜਿਹੜੇ ਢਾਡੀ ਜਥਿਆਂ ਦੀਆਂ, ਉਹ ਵੀ ਜੋਸ਼ ਭਰਦੀਆਂ ਨੇ ਤੇ ਇੱਕ ਹੋਰ ਪਾਸੇ ਪ੍ਰੇਰਦੀਆਂ ਨੇ। ਜਿਹੜੇ ਫੁਕਰੇ, ਚੱਕਵੇਂ, ਨਸ਼ਿਆਂ ਨੂੰ ਉਤਸ਼ਾਹਤ ਕਰਨ ਵਾਲੇ ਔਰ ਹਥਿਆਰਾਂ ਨੂੰ ਉਤਸ਼ਾਹਤ ਕਰਨ ਵਾਲੇ ਗੀਤ ਨੇ, ਨਿੱਜੀ ਲੜਾਈਆਂ ਨੂੰ ਉਤਸ਼ਾਹਤ ਕਰਨ ਵਾਲੇ ਗੀਤ ਨੇ, ਉਹ ਵੀ ਦਿਮਾਗਾਂ ਤੇ ਸਿੱਧਾ ਟੀਕੇ ਵਾਂਗ ਅਸਰ ਕਰਦੇ ਨੇ ਔਰ ਸਾਡਾ ਬਚਪਨ ਤੇ ਸਾਡੀ ਜਵਾਨੀ ਇਹਦਾ ਬੁਰੀ ਤਰ੍ਹਾਂ ਸ਼ਿਕਾਰ ਬਣਾਇਆ ਗਿਆ। ਬਹੁਤ ਸਾਰੇ ਇਹੋ ਜਿਹੇ ਗਾਇਕ ਜਿਨ੍ਹਾਂ ਨੇ ਇਹ ਗਾਇਕੀ ਕੀਤੀ ਹੈ, ਉਹਨਾਂ ਦੀਆਂ ਦਲੀਲਾਂ ਸੁਣੀਆਂ ਕਈ ਵਾਰ। ਉਹ ਕਹਿੰਦੇ ਜੀ ਵੇਖੋ, ਮੈਂ ਕਿਹੜਾ ਇਕੱਲਾ ਗਾਉਣਾ, ਦੂਜੇ ਵੀ ਤਾਂ ਗਾਉਂਦੇ ਹੀ ਨੇ। ਲੈ, ਇਹ ਕੋਈ ਦਲੀਲ ਹੈ ਵੀ ਜੇ ਹੋਰ ਬੰਦੇ ਚੋਰੀ ਕਰਦੇ ਨੇ ਤੇ ਇਸ ਕਰਕੇ ਮੈਂ ਵੀ ਕਰਦਾ, ਇਹ ਕੋਈ ਦਲੀਲ ਹੋਈ? ਫਿਰ ਮੈਂ ਸੁਣਿਆ ਸਿੱਧੂ ਮੂਸੇਵਾਲਾ ਸਾਹਿਬ ਇੱਕ ਵਾਰ ਕਹਿੰਦਾ ਸੀ ਵੀ ਇਹ ਜੀ ਗਾਇਕੀ ਦਾ ਅਸਰ ਨਹੀਂ ਹੁੰਦਾ ਲੋਕਾਂ ਤੇ। ਕਹਿੰਦਾ ਹੁਣ ਮੈਂ ਬਹੁਤ ਉਹ ਕਈ ਤਰ੍ਹਾਂ ਦੇ ਗੀਤ ਸੁਣੇ ਆ ਤੇ ਮੇਰੇ ਤੇ ਤਾਂ ਅਸਰ ਨਹੀਂ ਹੋਇਆ। ਬਿਲਕੁਲ ਇਹ ਗੱਲ ਗਲਤ ਹੈ, ਆਪਾਂ ਨਹੀਂ ਇਹਦੇ ਨਾਲ ਸਹਿਮਤ। ਗਾਇਕੀ ਚਾਹੇ ਉਹ ਢਾਡੀ ਜਥੇ ਕਰਨ, ਚਾਹੇ ਉਹ ਕਵਿਤਾ ਰਾਹੀਂ ਹੋਵੇ ਤੇ ਚਾਹੇ ਗੀਤਾਂ ਰਾਹੀਂ ਹੋਵੇ, ਗਾਇਕੀ ਦਾ ਅਸਰ ਦਿਮਾਗਾਂ ਤੇ ਹੁੰਦਾ ਹੀ ਹੁੰਦਾ। ਗਾਇਕੀ ਪ੍ਰੇਰਦੀ ਹੈ ਤੇ ਮੈਡੀਕਲ ਸਾਇੰਸ, ਮਨੋਵਿਗਿਆਨ ਇਹ ਕਹਿੰਦਾ ਕਿ ਸਿੱਧੇ ਰੂਪ ਚ ਕੀਤੇ ਲੈਕਚਰ ਨਾਲੋਂ ਗਾ ਕੇ ਕੀਤੀ ਗੱਲ ਦਾ ਦਿਮਾਗਾਂ ਤੇ ਜ਼ਿਆਦਾ ਤੇ ਡੂੰਘਾ ਅਸਰ ਹੁੰਦਾ।
ਇਹ ਗੱਲ ਨਹੀਂ ਗੀ ਕਿ ਗਾਇਕੀ ਅਸਰ ਨਹੀਂ ਕਰਦੀ। ਸੋ ਜਿਹੜੇ ਆ ਮੁੰਡੇ ਇਸ ਤਰ੍ਹਾਂ ਅੱਜ ਹੋਲੀ ਵਾਲੇ ਦਿਨ ਕਰ ਰਹੇ ਸੀ, ਤੁਸੀਂ ਸਾਰਿਆਂ ਨੂੰ ਤੁਹਾਨੂੰ ਟੱਕਰੇ ਹੋਣਗੇ, ਇਹ ਬਿਲਕੁਲ ਗਲਤ ਸੀ। ਇਹਨਾਂ ਦੇ ਮਾਪਿਆਂ ਨੂੰ ਵੀ ਚਾਹੀਦਾ ਇਹਨਾਂ ਨੂੰ ਕੰਟਰੋਲ ਕਰਨ, ਤੇ ਨਹੀਂ ਤਾਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੀ ਹੈ। ਤੇ ਪੁਲਿਸ ਪ੍ਰਸ਼ਾਸਨ ਨੇ ਅੱਜ ਜਿੱਥੇ ਜਿੱਥੇ ਇਹਨਾਂ ਤੋਂ ਇਦਾਂ ਬੈਠਕਾਂ ਮਰਾਈਆਂ ਨੇ ਜਾਂ ਇਹਨਾਂ ਦੇ ਚਲਾਨ ਕੱਟੇ ਨੇ, ਮੈਨੂੰ ਲੱਗਦਾ ਸਹੀ ਕੀਤਾ। ਜੇ ਕੋਈ ਇਹ ਕਵੇ ਵੀ ਵੇਖੋ ਜੀ, ਇਹ ਵਿਚਾਰੇ ਮਜਬੂਰ ਨੇ, ਇਹ ਤਾਂ ਆਮ ਜਨਤਾ ਹੈ, ਲੈ ਵਾਹ ਵੀ ਵਾਹ, ਇਹ ਇੰਨੀ ਤਾਂ ਤਮੀਜ਼ ਬੰਦੇ ਨੂੰ ਹੋਣੀ ਚਾਹੀਦੀ ਹੈ ਨਾ ਵੀ ਆਮ ਜਨਤਾ ਹੈ ਤੇ ਚਾਹੇ ਉਹ ਕੋਈ ਹੈ ਤੇ ਚਾਹੇ ਉਹ ਗਰੀਬ ਹੈ, ਵੀ ਉਹਨੇ ਤਮੀਜ਼ ਨਾਲ ਕਿਵੇਂ ਰਹਿਣਾ। ਸਮਾਜ ਦੇ ਵਿੱਚ ਜੀਓ ਤੇ ਜੀਣ ਦਿਓ ਵਾਲਾ ਫਾਰਮੂਲਾ ਹੈ ਨਾ। ਇਹਦਾ ਮਤਲਬ ਥੋੜਾ ਕਿ ਮੈਨੂੰ ਖੁਸ਼ੀ ਚੜੀ ਹੈ ਤੇ ਮੈਂ ਜੋ ਮਰਜ਼ੀ ਕਰਦਾ ਫਿਰਾਂ, ਮੈਂ ਦੰਦਨਾਉਂਦਾ ਫਿਰਾਂ ਸੜਕਾਂ ਤੇ। ਇਹਨਾਂ ਚੋਂ ਜਿਹੜੇ ਇਹ ਹੋਲੀ ਦੇ ਰੰਗ ਲਾਉਣ ਜਾਂਦੇ ਨੇ, ਇਹਨਾਂ ਚੋਂ ਬੜਿਆਂ ਨੇ ਸ਼ਰਾਬ ਪੀਤੀ ਹੁੰਦੀ ਹੈ ਤੇ ਪੀ ਕੇ ਉਹ ਫਿਰ ਇਹ ਸਾਰਾ ਕੁਝ ਕਰਦੇ ਨੇ ਤੇ ਇਸੇ ਕਰਕੇ ਉਹ ਹਾਦਸਿਆਂ ਦਾ ਕਾਰਨ ਵੀ ਬਣਦੇ ਨੇ। ਸੋ ਮੈਨੂੰ ਲੱਗਦਾ ਕਿ ਪੁਲਿਸ ਨੇ ਜਿਹੜਾ ਇਹ ਕੀਤਾ ਹੈ, ਉਹ ਸਹੀ ਕੀਤਾ ਹੈ। ਕਿਸੇ ਨੂੰ ਜੋ ਲੱਗਦਾ ਹੋਵੇ, ਤੁਸੀਂ ਆਪਣੀ ਰਾਏ ਜ਼ਰੂਰ ਰੱਖਿਓ। ਅੱਗੇ ਪਿੱਛੇ ਆਪਾਂ ਵੇਖਦੇ ਹਾਂ, ਪੰਜਾਬ 'ਚ ਇੱਕ ਲੰਡੀਆਂ ਜੀਪਾਂ ਵਾਲਾ ਕਲਚਰ ਸ਼ੁਰੂ ਹੋਇਆ। ਫੁਕਰਪੰਥੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਜਦੋਂ ਹੋਲੇ ਮਹੱਲੇ ਦੇ ਦਿਨ ਚੱਲ ਰਹੇ ਨੇ, ਹੋਲੇ ਮਹੱਲੇ ਦੇ ਉੱਪਰ ਜਿਹੜਾ ਇੱਕ ਨਰੋਲ ਧਾਰਮਿਕ ਪ੍ਰੋਗਰਾਮ ਹੈ, ਉਹਦੇ ਉੱਪਰ ਵੀ ਇਹੋ ਜਿਹੀ ਮੰਡੀਰ ਜਾਂਦੀ ਹੈ ਜਿਹੜੀ ਸਿਰਫ ਦਿਖਾਵੇ ਤੇ ਫੁਕਰਪੰਥੀ ਲਈ ਜਾਂਦੀ ਹੈ। ਮੈਂ ਦੇਖਿਆ ਉੱਥੇ ਅੱਜ ਕੁਝ ਨਿਹੰਗ ਸਿੰਘ ਸੀਗੇ ਜਿਹੜੇ ਹੋਲੇ ਮਹੱਲੇ ਦੇ ਉੱਪਰ ਵੀ ਮੁੰਡਿਆਂ ਦੀਆਂ ਬੈਠਕਾਂ ਮਰਾ ਰਹੇ ਸੀ ਇਹਨਾਂ ਪੁਲਿਸ ਵਾਲਿਆਂ ਵਾਂਗ। ਮੈਨੂੰ ਲੱਗਦਾ ਵੀ ਠੀਕ ਕਰ ਰਹੇ ਸੀ। ਹਾਂ, ਕਿਸੇ ਨਾਲ ਨਜਾਇਜ਼ ਧੱਕਾ ਕਰਨਾ ਬਿਲਕੁਲ ਗਲਤ ਹੈ, ਉਹਦੇ ਆਪਾਂ ਸਖਤ ਖਿਲਾਫ ਹਾਂ, ਪਰ ਆਹ ਫੁਕਰਿਆਂ ਦੇ ਨਾਲ ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਤੇ ਇਹਨਾਂ ਨੂੰ ਸਮਝ ਕੋ ਨਹੀਂ ਆਉਂਦੀ। ਜੇ ਕੋਈ ਆਖੇ ਇਹਨਾਂ ਨੂੰ ਬਿਠਾ ਕੇ ਇਹਨਾਂ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਹੈ, ਇਹ ਸਭ ਐਵੇਂ ਹਵਾਈ ਗੱਲਾਂ ਨੇ। ਇਹ ਸਮਝਦੇ ਨੇ ਪਿਆਰ ਨਾਲ? ਪਿਆਰ ਨਾਲ ਕਹਿਣ ਵਾਲੇ ਤੇ ਤਾਂ ਗਲ ਪੈਣ ਤੱਕ ਜਾਂਦੇ ਨੇ, ਪਿਆਰ ਨਾਲ ਕਹਿਣ ਵਾਲੇ ਤੇ ਤਾਂ ਹੱਥੀਂ ਪੈ ਜਾਂਦੇ ਨੇ, ਪਿਆਰ ਨਾਲ ਕਹਿਣ ਵਾਲੇ ਤਾਂ ਇਹ ਟਿੱਚ ਸਮਝਦੇ ਨੇ। ਇਹਨਾਂ ਦੀ ਭਾਸ਼ਾ, ਉਹ ਕਹਿੰਦੇ ਨੇ, लातों के भूत बातों से नहीं मानते। ਇਹਨਾਂ ਦੀ ਭਾਸ਼ਾ, ਇਹਨਾਂ ਨੂੰ ਸਮਝਾਉਣ ਦੀ ਭਾਸ਼ਾ ਇਹੀਓ ਹੀ ਆ ਜਿਹੜੀ ਹੋਲੇ ਮਹੱਲੇ ਤੇ ਅੱਜ ਕੁਝ ਨਿਹੰਗ ਸਿੰਘਾਂ ਨੇ ਵਰਤੀ ਆ ਤੇ ਪੁਲਿਸ ਨੇ ਵੀ ਅੱਜ ਆ ਹੋਲੀ ਵਾਲਿਆਂ ਨਾਲ ਵਰਤੀ ਆ। ਮੈਨੂੰ ਲੱਗਦਾ ਠੀਕ ਹੋਇਆ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਦੱਸਿਓ। ਬਹੁਤ ਮਿਹਰਬਾਨੀ, ਸ਼ੁਕਰੀਆ। ਕੀ ਇਹ ਪੁਲਿਸ ਸਹੀ ਕਰ ਰਹੀ ਹੈ? ਇਹ ਪੁਲਿਸ ਸੜਕ ਦੇ ਕਿਨਾਰੇ ਮੁੰਡਿਆਂ ਤੋਂ ਬੈਠਕਾਂ ਮਰਵਾ ਰਹੀ ਹੈ। ਤੇ ਇਹ ਮੁੰਡੇ ਕੌਣ ਨੇ? ਇਹ ਮੁੰਡੇ ਭਾਈ ਉਹ ਮੁੰਡੇ ਨੇ ਜਿਹੜੇ ਅੱਜ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਹੋਲੀ ਮਨਾਉਣ ਗਏ ਸੀ ਔਰ ਹੋਲੀ ਵਾਲੇ ਇਹਨਾਂ ਮੁੰਡਿਆਂ ਤੋਂ ਪੁਲਿਸ ਸੜਕ ਦੇ ਕਿਨਾਰੇ ਰੋਕ ਕੇ ਤੇ ਸੜਕ ਤੇ ਬੈਠਕਾਂ ਮਰਵਾ ਰਹੀ ਹੈ। ਹੁਣ ਇਹਦੇ ਬਾਰੇ ਦੋ ਵਿਚਾਰ ਨੇ। ਇੱਕ ਵਿਚਾਰ ਹੈ ਕਿ ਪੁਲਿਸ ਨਜਾਇਜ਼ ਕਰ ਰਹੀ ਹੈ, ਪੁਲਿਸ ਧੱਕਾ ਕਰ ਰਹੀ ਹੈ, ਪੁਲਿਸ ਨੂੰ ਨਹੀਂ ਸੀ ਕਰਨਾ ਚਾਹੀਦਾ। ਤੇ ਦੂਜਾ ਵਿਚਾਰ ਹੈ ਕਿ ਇਹ ਇਸੇ ਹੀ ਵਾਹ ਵਾਲੇ ਨੇ ਤੇ ਇਹਨਾਂ ਨਾਲ ਐਵੇਂ ਕਰਨਾ ਹੀ ਚਾਹੀਦਾ ਸੀ। ਮੇਰਾ ਵਿਚਾਰ ਕੀ ਹੈ? ਮੈਨੂੰ ਲੱਗਦਾ ਪੁਲਿਸ ਨੇ ਅੱਜ ਇਹ ਬਿਲਕੁਲ ਠੀਕ ਕੀਤਾ। ਦੇਖੋ, ਹੋਲੀ ਮਨਾਉਣੀ ਹੈ ਜੀ ਸਦਕੇ ਮਨਾਓ। ਹੋਲੀ ਆਪਦੇ ਨਿੱਜੀ ਯਾਰਾਂ ਦੋਸਤਾਂ ਨਾਲ, ਯਾਰਾਂ ਬੇਲੀਆਂ ਨਾਲ ਬੈਠ ਕੇ ਖਾਓ ਪੀਓ, ਰੰਗ ਲਾ ਲਓ, ਘਰ ਦੇ ਜੀਆਂ ਨਾਲ ਮਨਾ ਲਓ। ਤੇ ਆਹ ਜਿਹੜਾ ਨਵਾਂ ਰਿਵਾਜ ਚੱਲਿਆ ਵੀ ਹੋਲੀ ਵਾਲੇ ਦਿਨ ਮਤਲਬ ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਚਾਰ ਚਾਰ ਜਣੇ ਚੜ੍ਹ ਜਾਂਦੇ ਨੇ ਤੇ ਵਿਹਲਣ ਮੰਡੀਰ ਇਕੱਠੀ ਹੋ ਕੇ ਫਿਰ 8-8, 10-10 ਮੋਟਰਸਾਈਕਲਾਂ ਦੀਆਂ ਡਾਰਾਂ ਬਣਾ ਲੈਂਦੀ ਹੈ ਤੇ ਫਿਰ ਮੋਟਰਸਾਈਕਲਾਂ ਦੇ ਸਲੈਂਸਰਾਂ ਤੇ ਪਟਾਕੇ ਪਾਉਂਦੇ ਉਹ ਸੜਕਾਂ ਤੇ ਐ ਜਿਵੇਂ ਭੇੜੀਏ ਫਿਰਦੇ ਨੇ, ਇਦਾਂ ਹਰਲ ਹਰਲ ਕਰਦੇ ਫਿਰਦੇ ਨੇ। ਫਿਰ ਕੋਈ ਬੰਦਾ ਆਪਦੀ ਡਿਊਟੀ ਤੇ ਜਾ ਰਿਹਾ ਹੈ, ਕੋਈ ਕੰਮ ਜਾ ਰਿਹਾ ਹੈ, ਕੋਈ ਹਸਪਤਾਲ ਜਾ ਰਿਹਾ ਹੈ, ਕੋਈ ਸਬਜ਼ੀ ਲੈਣ ਆਇਆ, ਕਿਸੇ ਨੂੰ ਨਹੀਂ ਉਹ ਵੇਖਦੇ। ਇਹ ਚੰਗੀ ਖੁਸ਼ੀ ਹੈ ਵੀ ਅਗਲੇ ਦੇ ਚੰਗੇ ਭਲੇ ਪਾਏ ਕੱਪੜੇ ਨੇ, ਉਹਨੇ ਆਪਦੇ ਘਰੇ ਅਗਲੇ ਨੇ ਹੋਲੀ ਮਨਾ ਲਈ ਹੋਈ ਆ, ਤੁਸੀਂ ਧੱਕੇ ਨਾਲ ਰਾਹ ਦੇ ਵਿੱਚ ਅਗਲੇ ਨੂੰ ਘੇਰ ਲੈਂਦੇ ਹੋ।